Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ Amrit Bani ਚੈਨਲ ਤੇ ਆਪ ਸਭ ਸੰਗਤ ਜੀ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਸਭ ਜੀ ਨਾਲ ਇੱਕ ਸ਼ਬਦ ਸਾਂਝਾ ਕਰਾਂਗੀ ਜਿਸ ਦਾ ਨਾਮ ਹੈ ਜੀਤਾ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਕੱਲ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਨਿੱਕੀਆਂ ਕਲਗੀਆਂ ਮੈਂ ਸੀਸ ਤੇ ਸਜਾਉਣੀਆਂ, ਰੂਹ ਦੀਆਂ ਆਂਦਰਾਂ ਨੇ ਘੋੜੀਆਂ ਵੀ ਗਾਉਣੀਆਂ। ਆਜਾ ਰੱਜ ਰੱਜ ਕੇ ਕਰ ਲੈ ਦੀਦਾਰ, ਕੱਲ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਲਾਲਾਂ ਦੇ ਚਿਹਰਿਆਂ ਤੇ ਗੋਬਿੰਦ ਦਾ ਨੂਰ ਏ, ਤੱਕ ਲੈ ਜਵਾਨੀ ਤੋਂ ਉੱਤੇ ਏ ਭਰਪੂਰੇ। ਮੈਂ ਵੀ ਤੱਕ ਲਾਂ ਇਹਨਾਂ ਨੂੰ ਜਾਂਦੀ ਵਾਰ, ਕੱਲ ਨੂੰ ਮੈਂ ਲਾਲ ਤੋਰਨੇ।
ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਵੇੜਾ ਉਹ ਅਨੰਦਪੁਰ ਅੱਜ ਯਾਦ ਆ ਗਿਆ ਏ, ਗਲੀਆਂ ਸੀ ਰੋਂਦੀਆਂ ਸਨਾਟਾ ਜਦੋਂ ਛਾ ਗਿਆ ਏ। ਸੌਖਾ ਛੱਡਣਾ ਨੀ ਹੁੰਦਾ ਘਰ ਬਾਰ, ਕੱਲ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਚਾਅ ਹੁੰਦੇ ਮਾਵਾਂ ਨੂੰ ਤੂੰ ਅੱਜ ਚਾਅ ਪੂਰ ਲੈ, ਪੁੱਤਾਂ ਨੂੰ ਵਿਆਹੁਣ ਵਾਲਾ ਰੱਜ ਕੇ ਸਰੂਰ ਲੈ। ਕੀਤੀ ਸਤਿਗੁਰੂ ਮਿਹਰ ਅਪਾਰ, ਕੱਲ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਕੱਲ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ ਨੂੰ ਮੈਂ ਲਾਲ ਤੋਰਨੇ। ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਕੱਲ ਨੂੰ ਮੈਂ ਲਾਲ ਤੋਰਨੇ। ਕੱਲ ਨੂੰ ਮੈਂ ਲਾਲ ਤੋਰਨੇ, ਕੱਲ ਨੂੰ ਮੈਂ ਲਾਲ ਤੋਰਨੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਇਹ ਸ਼ਬਦ ਕਿਸ ਤਰ੍ਹਾਂ ਦਾ ਲੱਗਾ? ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਇਸ ਸ਼ਬਦ ਨੂੰ ਸ਼ੇਅਰ ਐਂਡ ਲਾਈਕ ਜ਼ਰੂਰ ਕਰਨਾ। ਜੇਕਰ ਤੁਸੀਂ Amrit Bani ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ Amrit Bani ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਕਿ ਆਉਣ ਵਾਲੀ ਹਰ ਇੱਕ ਧਾਰਮਿਕ ਵੀਡੀਓ, ਸਾਖੀ, ਕਵਿਤਾ ਅਤੇ ਸ਼ਬਦ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਚਾਰ ਸਾਹਿਬਜ਼ਾਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।